ਲੈ ਵੀ ਦੋ ਦੰਦ ਬੱਚਾ ਜੀ। ਜੇ ਆਪਾਂ ਕੰਨਾਂ ਦੀ ਗੱਲ ਕਰੀਏ ਨਾ, ਬੱਲੇ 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 ਬੱਲੇ, ਬੜੇ ਬੜੇ ਕੰਨ ਨੇ ਬਈ ਬੱਕਰੇ ਦੇ।
ਤੇ ਇਹਦੇ ਵਿੱਚ ਇੰਨਾ ਕੁ ਗੁੜ ਗਏ ਹੁਣ ਤਾਂ ਜਿਹੜਾ ਮਰਜ਼ੀ ਰੰਗ ਤਿਆਰ ਕਰਾ ਲਓ, ਜਿਹੜਾ ਮਰਜ਼ੀ ਕੁਆਲਿਟੀ ਤਿਆਰ ਕਰਾ ਲਓ, ਜਿਵੇਂ ਪੇਂਟ ਵਾਲੇ ਹਰ ਰੰਗ ਤਿਆਰ ਕਰਦੇ ਨੇ ਉਹੀ ਤਿਆਰ ਕਰ ਦਾਂਗੇ।
ਅੱਛਾ ਜੀ, ਹਾਂਜੀ, ਸਹੀ ਗੱਲ ਹੈ, ਚੁੰਨੀ ਵਾਲਾ ਕੰਮ ਤੇ ਦੁੱਲਾ।
ਚੁੰਨੀ ਵਾਲਾ ਕੰਮ। ਹਾਂ, ਇਹ ਦੁੱਲਾ ਵੀਰੇ।
ਲੈ ਵੀ ਮਿੱਤਰੋ ਬੱਕਰਾ ਦੇਖੋ, ਮੈਨੂੰ ਲੱਗਦਾ ਕੁਆਂਟਲ weight ਹੋਊਗਾ ਇਹਦੇ ਵਿੱਚ ਯਾਰ, ਕੁਆਂਟਲ ਹੈਗਾ weight ਹਨਾ।
ਹਾਂ, ਕੁਆਂਟਲ ਹੈਗਾ ਵੀਰੇ, ਦੇਖ ਸਕਦੇ ਹੋ ਵੀਰੇ।
ਸਾਈਨਿੰਗ ਬਾਈ ਜੀ ਬਹੁਤ ਆ ਗਈ, ਤੁਸੀਂ ਉਰੇ ਆ ਕੇ ਸਾਈਨਿੰਗ ਦੇਖ ਕੇ ਜਾਇਓ। ਇਹ ਵੀ ਜਾਨ ਖਪਾਉਣੀ ਪੈਂਦੀ ਹੈਗੀ ਬੱਕਰੇ ਤਿਆਰ ਕਰਨ ਵਾਸਤੇ ਹਨਾ।
ਹਾਂ, ਹੁਣ ਦੇਖ ਲੈ ਵੀਰੇ, ਆਹ ਸਾਰੀ ਦਿਹਾੜੀ ਤਾਂ ਆਹ ਦੇਖ ਲੈ ਤੂੰ ਕੁਮਾਰਾ, ਸ਼ਾਮ ਨੂੰ ਪੈਣ ਲੱਗੇ ਛੋਲਿਆਂ, ਛਿਲਕਾ, ਕਣਕ, ਮੱਕੀ, ਆਪਦੀ ਯਾਰ ਪੂਰੀ ਬਾਹ ਲਾ ਕੇ ਹਟਦੇ ਆ।
ਹੂੰ ਹੂੰ ਪੂਰੀ ਬਾਹ ਲਾ ਕੇ, ਠੀਕ ਆ।
ਸਿੱਧੀ ਗੱਲ ਸਾਂ ਵੀਰੇ। ਹਾਂ
ਉਹ ਗਿਣਤੀ ਮਿੰਤੀ ਵਾਲਾ ਕੰਮ ਨਹੀਂ ਗਾ ਵੀ ਹਾਂ,
ਵੀਰੇ, ਜੇ ਗਿਣਤੀ ਮਿੰਤੀ ਕਰਨੀ ਆ ਫਿਰ ਬੱਕਰੀਆਂ ਰੱਖੀਆਂ ਦੀਆਂ ਤਾਂ ਕੁੱਤੇ ਨੂੰ ਰੱਖ ਲਓ ਭਾਈ, ਕੌਲੀ ਜਾਏ ਕੌਲੀ ਭਰ ਕੇ ਪਾ ਕੇ ਸਰਜੂ, ਇਹ ਨਹੀਂ ਸਾਰਦੇ ਸੂਰਦੇ।
ਫੇਰ ਨਹੀਂ ਬੱਕਰੀਆਂ ਪਾਲਦੀਆਂ ਨਾ। ਇਹ ਨਹੀਂ ਸਾਰਦੇ,
ਕਮਾਈ ਇਹ ਉਹਨੂੰ ਦਿੰਦੀਆਂ ਨੇ ਜਿਹੜਾ ਇਹਨਾਂ ਵੱਲ ਸਿੱਧਾ ਹੁੰਦਾ, ਜਿਹੜਾ ਪੁੱਠਾ ਹੁੰਦਾ ਫਿਰ ਪੁੱਠੀਆਂ ਹੋ ਜਾਂਦੀਆਂ ਨੇ।
ਪੁੱਠੀਆਂ ਹੋ ਜਾਂਦੀਆਂ ਹਨਾ। ਸਹੀ ਗੱਲ ਆ।
ਸਿੱਧੀਆਂ ਜਿਹੀਆਂ ਗੱਲਾਂ ਨੇ।
ਸਮਗਰੀ ਦੱਸਦਾ ਵੀ ਕੀ ਕੀ ਆ, ਪੰਜੀਰੀ ਤਿਆਰ ਕਰ ਲਓ, ਪੰਜੀਰੀ ਵਾਲਾ ਕੰਮ ਹੀ ਹੋ ਜੂ ਹਨਾ।
ਸਾਰੀ ਟੋਟਲ ਸਮੱਗਰੀ ਪੰਜੀਰੀ ਤਿਆਰ ਤੁਸੀਂ ਆਪ ਕਰ ਲਿਓ, ਪੰਜੀਰੀ ਤੁਸੀਂ ਆਪ ਤਿਆਰ ਕਰ ਲਿਓ, ਸਮਾਨ ਤੁਹਾਨੂੰ ਅਸੀਂ ਦੱਸ ਦਾਂਗੇ।
ਹਾਂ, ਸਮਾਨ ਦੱਸਾਂਗੇ ਬਾਈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਆਪਾਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਵੀ ਆਪਾਂ ਚੈਂਪੀਅਨ ਬੱਕਰੇ ਕਿਵੇਂ ਤਿਆਰ ਕਰੀਏ, ਕਿਉਂਕਿ ਬਾਈ ਜੀ ਸੋਨੂ ਬਾਈ ਕਾਫੀ ਲੰਮੇ ਟਾਈਮ ਤੋਂ ਬਾਈ ਜੀ ਬੱਕਰਿਆਂ ਦੇ ਉੱਪਰ ਕੰਮ ਕਰ ਰਿਹਾ ਹੈਗਾ। ਤੇ ਬਾਈ ਜੀ ਜੇ ਚੈਂਪੀਅਨ ਦੀ ਗੱਲਬਾਤ ਕਰੀਏ ਤਾਂ ਸੋਨੂ ਬਾਈ ਜੀ ਇਕੱਲੀ ਇਕੱਲੀ ਬੱਕਰੀ ਤੇ ਇਕੱਲਾ ਇਕੱਲਾ ਬੱਕਰਾ ਬਾਈ ਚੈਂਪੀਅਨ ਬਣ ਚੁੱਕਿਆ ਹੈਗਾ। ਕੋਈ ਵੀ ਐਸਾ ਮੇਲਾ, ਕੋਈ ਵੀ ਐਸਾ ਕੰਪੀਟੀਸ਼ਨ ਨਹੀਂ ਹੈਗਾ ਜਿੱਥੇ ਸੋਨੂ ਬਾਈ ਕੋਈ ਨਾ ਕੋਈ ਇਨਾਮ ਨਾ ਲੈ ਕੇ ਆਇਆ। ਤੁਹਾਨੂੰ ਉਹ ਵੀ ਬਾਈ ਜੀ ਵਿੱਚ ਆਪਾਂ ਦਿਖਾਵਾਂਗੇ। ਪਹਿਲਾਂ ਫਿਲਹਾਲ ਤੁਹਾਨੂੰ ਆਪਾਂ ਦਿਖਾਉਣਾਂਗੇ ਬੱਕਰੇ ਵੀ ਇਹ ਕਿਵੇਂ ਤਿਆਰ ਕਰੇ ਨੇ, ਕੀ ਕੀ ਕੁਆਲਿਟੀ ਹੈਗੀ। ਬਣੇ ਰਹੋ ਵੀਡੀਓ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸੋਨੂ ਵੀਰ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਧੰਨਵਾਦ ਵੀਰੇ ਪਹੁੰਚੇ, ਬਹੁਤ ਵਧੀਆ ਕਿਰਪਾ ਮਾਲਕ ਦੀ। ਤੁਸੀਂ ਦੱਸੋ ਆਪਣੇ।
ਧੰਨਵਾਦ ਬਾਈ ਜੀ, ਵਧਾਈਆਂ ਪਹਿਲਾਂ ਤਾਂ ਨਾ ਬਾਈ ਜੀ। ਕਿੰਨੇ ਵਾਰ ਚੈਂਪੀਅਨ ਬਣ ਚੁੱਕੇ ਹੁਣ ਤੱਕ ਇਹ ਦੱਸਿਓ ਪਹਿਲਾਂ ਤਾਂ।
ਵੀਰੇ, ਰੱਬ ਦੀ ਕਿਰਪਾ, ਜਿਹੜੇ ਮੇਲੇ ਤੇ ਵੀ ਗਿਆ ਕੰਪੀਟੀਸ਼ਨ ਜਿੱਤ ਗਏ।
ਹਾਂਜੀ, ਕੁਝ ਨਾ ਕੁਝ ਲੈ ਕੇ ਆਏ ਹੋਣਾ।
ਹਾਂਜੀ, ਕਦੇ ਖਾਲੀ ਨਹੀਂ ਮੁੜਿਆ, ਕਿਰਪਾ ਮਾਲਕ ਦੀ ਬਹੁਤ ਜ਼ਿਆਦਾ ਸ਼ਾਨ ਕਰਮ ਰੱਬ ਦਾ।
ਸਹੀ ਗੱਲ ਆ ਬਈ, ਚਾਹੇ ਬਾਈ ਜੀ ਹੋਵੇ ਦੁੱਧ ਵਾਲਾ ਹੋਵੇ, ਚਾਹੇ ਹੋਵੇ ਸੁਨੱਖ ਬਣੇ ਵਾਲਾ।
ਸਨੱਖ ਵਾਲਾ ਹਰ ਇੱਕ ਕੰਪੀਟੀਸ਼ਨ 'ਚ ਆਪਾਂ ਮਤਲਬ ਭਾਗ ਲੈਂਦੇ ਹਾਂ ਤੇ ਜਿੱਤ ਕੇ ਵੀ ਆਉਣੇ ਆ, ਸ਼ੁਕਰ ਆ ਮਾਲਕ ਦਾ।
ਹਾਂ ਹਾਂ, ਸਹੀ ਗੱਲ ਆ ਜੀ, ਜਿੱਤ ਕੇ ਵੀ ਆਉਂਦੇ ਹੋ, ਜਿੱਤ ਕੇ ਵੀ ਆਉਣਾ। ਸਹੀ ਗੱਲ ਆ ਬਈ। ਤਾਂ ਬਾਈ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ ਬੱਕਰੇ ਵੀ ਸੋਨੂ ਬਾਈ ਬੱਕਰੇ ਕਿਵੇਂ ਤਿਆਰ ਕਰਦਾ ਨਾ, ਇਹਦੇ ਬਾਰੇ ਦੱਸੋ ਪਹਿਲਾਂ ਤਾਂ ਜੀ।
ਹਾਂਜੀ ਹਾਂਜੀ ਬਾਈ ਜੀ, ਇਹ ਸਮੁੰਦਰ ਨਾਂ ਹੈ ਇਹਦਾ, ਇਹ ਪੂਰੇ ਬੱਕਰੇ ਦਾ ਬੱਚਾ ਹੈ, ਠੀਕ ਹੈ ਜੀ, ਤੇ ਦੋ ਦੰਦ ਬੱਚਾ ਹਲੇ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਤੁਸੀਂ ਦੇਖ ਸਕਦੇ ਹੋ।
ਲੈ ਵੀ ਦੋ ਦੰਦ ਬੱਚਾ। ਜੇ ਕੰਨਾਂ ਦੀ ਗੱਲ ਕਰੀਏ ਨਾ, ਬੱਲੇ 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 ਬੱਲੇ, ਬੜੇ ਬੜੇ ਕੰਨ ਨੇ ਬਈ ਬੱਕਰੇ ਦੇ। ਕਿਉਂ ਤੁਹਾਨੂੰ ਬਈ?
ਬਿਲਕੁਲ ਵੀਰੇ, ਬਿਲਕੁਲ।
ਲੈ ਵੀ ਕੰਨ ਦੇਖੋ ਪਹਿਲਾਂ ਤਾਂ ਬੱਕਰੇ ਦੇ, ਮੈਨੂੰ ਲੱਗਦਾ ਹੋਣਗੇ ਆਰਾਮ ਨਾਲ 18-19 ਇੰਚ ਦੇ ਕੰਨ, 18 ਇੰਚ ਕੰਨ ਨੇ।
ਇਹ 18-18 ਇੰਚ ਕੰਨ ਹੈਗਾ।
ਲੈ ਵੀ 18 ਇੰਚ ਕੰਨ ਨੇ ਹਨਾ, ਦੇਖ ਸਕਦੇ ਹੋਗੇ ਬੱਕਰੇ ਦੇ ਫੇਸ ਕੁਆਲਿਟੀ।
ਹਾਂਜੀ ਹਾਂਜੀ, ਇਹ ਤਾਂ ਹੀ ਰੱਖਿਆ ਵੀਰੇ ਇਸ ਵਾਰੀ।
ਅੱਛਾ ਜੀ,
ਉਹ ਜਿਹੜੇ ਕੰਨਾਂ ਦੇ ਮੈਂ ਕਿਹਾ ਰੱਬ ਦੇ ਉਹ ਕੰਨਾਂ ਵਾਲੇ ਪਾਸੇ ਵੀ ਤੁਰ ਪੈਂਦੇ ਆ ਯਾਰ, ਤੁਰ ਪੈਂਦੇ ਆ, ਕੋਈ ਗੱਲ ਨਹੀਂ, ਆਪਾਂ ਕਿਹੜਾ ਕੁਝ ਭੁੱਲਿਆ ਬਾਈ ਯਾਰ, ਕਿ ਨਹੀਂ?
ਵਹਿਮ ਕੱਢ ਦਿਆਂਗੇ। ਸਹੀ ਗੱਲ ਆ ਵੀ ਇਹ ਬੱਕਰਾ ਬਾਈ ਜੀ।
ਕੁਝ ਨਹੀਂ ਭੁੱਲੇ। ਹਰ ਇੱਕ ਕੰਮ ਤੇ ਆਪਾਂ ਜਿਹੜੇ ਪਤਾ ਕੀ ਆ, ਆਪਾਂ ਬੱਕਰੀਆਂ ਦੇ ਵਿੱਚ ਰੱਬ ਦੀ ਕਿਰਪਾ ਨਾਲ ਮੇਰੀ 25 ਸਾਲ ਦੀ ਉਮਰ ਆ, ਠੀਕ ਹੈ?
ਹਾਂ ਹੂੰ ਹਾਂਜੀ।
ਤੇ ਇਹਦੇ ਵਿੱਚ ਇੰਨਾ ਕੁ ਗੁੜਗੇ ਹੁਣ ਤਾਂ ਜਿਹੜਾ ਮਰਜ਼ੀ ਰੰਗ ਤਿਆਰ ਕਰਾ ਲਓ, ਜਿਹੜਾ ਮਰਜ਼ੀ ਕੁਆਲਿਟੀ ਤਿਆਰ ਕਰਾ ਲਓ, ਜਿਵੇਂ ਪੇਂਟ ਵਾਲੇ ਹਰ ਰੰਗ ਤਿਆਰ ਕਰਦੇ ਨੇ ਉਹੀ ਤਿਆਰ ਕਰ ਦਾਂਗੇ।
ਅੱਛਾ ਜੀ। ਹਾਂਜੀ, ਸਹੀ ਗੱਲ ਹੈ, ਚੁੰਨੀ ਵਾਲਾ ਕੰਮ।
ਚੁੰਨੀ ਵਾਲਾ ਕੰਮ ਹਰ ਇੱਕ ਤਿਆਰ ਕਰ ਦਾਂਗੇ। ਵਿੱਚ ਕਹਿੰਦੇ ਕੰਨ ਚਾਹੀਦੇ ਨੇ, ਲੰਬੇ ਲੰਬੇ ਕੰਨ ਚਾਹੀਦੇ ਨੇ।
ਹਾਂ
ਮੈਂ ਕਿਹਾ ਜੀ ਕੰਨ ਵੀ ਤਿਆਰ ਕਰ ਦਿਆਂਗੇ।
ਹਾਂਜੀ, ਕੰਨ ਵੀ ਤਿਆਰ ਹੋ ਗਿਆ ਨਾ ਹੁਣ,
ਆਹ ਲਓ ਜੀ, ਤਿਆਰ ਹੋ ਗਏ। ਤੇ ਹੁਣ ਜਦੋਂ ਇਹ ਬੱਕੀਆਂ ਤੇ ਛੱਡਤਾ ਫਿਰ ਲੰਬੇ ਕੰਨ ਨਿਕਲੀ ਜਾਣਗੇ।
ਲੰਬੇ ਕੰਨ ਨਿਕਲੇ ਬਾਈ। ਤੁਹਾਨੂੰ ਕੁਆਲਿਟੀ ਦਿਖਾਉਣਾ ਕਿ ਟੈਸਟੀਕਲਾਂ ਦੇ ਨਾ।
ਪਰ ਆਪਾਂ ਚਾਹੁੰਦੇ ਹਾਂ ਇਕੱਲੇ ਕੰਨ ਨਹੀਂ, ਨਾਲ ਬੱਕਰੀ ਦਾ ਆਰਡਰ ਵੀ ਹੋਣਾ।
ਹਾਂਜੀ, ਆਰਡਰ ਵੀ ਹੋਣਾ ਚਾਹੀਦਾ, ਜ਼ਰੂਰੀ ਆ।
ਹੁਣ ਆਪਾਂ ਖੁਦ ਦੇਖਦੇ ਹਾਂ ਜਦੋਂ ਬੱਕਰੀ ਦੇ ਬਾਹਲੇ ਵੱਡੇ ਵੱਡੇ ਕੰਨ ਹੁੰਦੇ ਤਾਂ ਆਰਡਰ ਤੋਂ ਬੱਕਰੀਆਂ ਮਰ ਜਾਂਦੀਆਂ ਨੇ। ਮੈਂ ਰੋਜ਼ ਇਹੀ ਚੀਜ਼ ਦੇਖਦਾ ਵੀਰੇ, ਇਹ ਸੱਚ ਆ, ਮੰਨੋ।
ਮਰ ਜਾਂਦੀਆਂ ਨੇ, ਸਹੀ ਗੱਲ ਹੈ। ਸਹੀ ਗੱਲ। ਦੁੱਧ ਜ਼ਰੂਰੀ ਆ ਨਾਲ ਹਨਾ, ਕੱਲੀ ਕੁਆਲਿਟੀ ਨਹੀਂ, ਦੁੱਧ ਜ਼ਰੂਰੀ ਆ।
ਅਸੀਂ ਹਾਂ ਦੁੱਧ ਜ਼ਰੂਰੀ ਆ। ਜਿਹੜੀ ਬੱਕਰੀ ਹਲ ਦੁੱਧ ਆ ਤੇ ਉਹਦੇ ਕੰਨ ਵੀ ਨਾਰਮਲ ਨੇ, ਚੱਲ ਜਾਣਗੇ, ਕੋਈ ਚੱਕਰ ਨਹੀਂ, ਠੀਕ ਆ।
ਚੱਲ ਜਾਣਗੇ, ਸਹੀ ਗੱਲ ਆ ਬਈ।
ਦੁੱਧ ਦਾ ਮੈਨ ਆ, ਬੱਕਰੀ ਕਾਹਦੇ ਵਾਸਤੇ ਵਰਤੀ? ਦੁੱਧ ਵਾਸਤੇ।
ਇਹ ਦੁੱਗਾ ਬੱਚਾ ਜੇ, ਲੈ ਵੀ ਦੋ ਦੰਦ ਬੱਚਾ ਜੇ।
ਇਹ ਦੋ ਦੰਦ ਬੱਚਾ ਵੀਰੇ,
ਹਾਈਟ ਦੀ ਗੱਲ ਕਰੀਏ 38 39 ਇੰਚ ਕੱਦ ਹੋਣਾ, 40 ਇੰਚ ਕੱਦ ਆ।
ਇਹਦੇ 40 ਇੰਚ ਕੱਦ ਵੀਰੇ। ਹਾਂਜੀ
ਲੈ ਵੀ ਦੋ ਦੰਦ ਉੱਪਰ 40 ਇੰਚ ਕੱਦ ਆ ਗਈ। ਤੇ ਜੇ weight ਦੀ ਗੱਲ ਕਰੀਏ ਮੈਨੂੰ ਲੱਗਦਾ ਹੋਊਗਾ 70 75 80 ਕਿਲੋ।
ਵੀਰੇ, ਸਾਰੇ ਹਾਂ 70-70 ਕਿਲੋ weight ਆ। ਹੁਣ ਤੁਹਾਨੂੰ ਪਤਾ ਨਾ ਅਸੀਂ ਆਪਾਂ ਜ਼ਿਆਦਾਤਰ ਇਹ ਬੱਕਰੇ ਤੁਹਾਨੂੰ ਪਤਾ ਪਹਿਲਾਂ ਵਾਂਗੂ ਨਹੀਂ ਰੱਖਦੇ।
ਹਾਂ
ਹੁਣ ਚਲੋ ਜਗ੍ਹਾ ਦੀ ਠੀਕ ਆ ਸੈਟਿੰਗ ਆ, ਹੁਣ ਸਾਰੇ ਬੱਕਰੇ ਅਲੱਗ ਰੱਖਦੇ ਆ।
ਹਾਂ, ਅਲੱਗ ਰੱਖਦੇ ਹੋ, ਠੀਕ ਆ।
ਬੱਕਰੇ ਕੁਛ ਨੇ ਤੋਂ ਸੇਲ ਵੀ ਕਰਤੇ, ਇਹਨਾਂ ਨੂੰ ਸਾਰਿਆਂ ਨੂੰ ਸ਼ਾਮ ਨੂੰ ਸਾਮਾਨ ਪਾਵਾਂਗੇ।
ਇਹ ਬੱਕਰਿਆਂ ਵਾਸਤੇ ਹੈ ਨਾ ਸਪੈਸ਼ਲ।
ਇਹ ਟੋਟਲ ਬੱਕਰਿਆਂ ਵਾਸਤੇ ਆ ਬਿਲਕੁਲ।
ਲੈ ਵੀ ਪੋਲਾ ਪੋਲਾ ਥਾਂ ਆ ਨਾ, ਠੀਕ,
ਥੱਲੇ ਵੀਰੇ ਸਮਾਨ ਇਹਨਾਂ ਦਾ ਸਾਰਾ ਹੀ ਆ ਜਿਹੜਾ ਖਾਂਦੇ ਵੀਰੇ ਉਹੀ ਬਸ ਵਿੱਚ ਥੱਲੇ ਨਰਮ ਆ ਬਿਲਕੁਲ।
ਸਹੀ ਗੱਲ। ਅਗਲਾ ਬੱਕਰਾ ਫੜੋ, ਫਿਰ ਆਪਾਂ ਖੁਰਾਕ ਦੀ ਗੱਲਬਾਤ ਕਰਾਂਗੇ। ਤੇ ਤੁਹਾਨੂੰ ਬਾਈ ਪੰਜ ਚਾਰ ਬੱਕਰੇ ਦਿਖਾਈਏ, ਫਿਰ ਆਪਾਂ ਖੁਰਾਕ ਦੀ ਗੱਲਬਾਤ ਕਰਾਂਗੇ ਵੀ ਖੁਰਾਕ ਪਾਉਂਦੇ ਆ।
ਬੱਕਰੇ ਤੁਹਾਨੂੰ ਸਾਰੇ ਦਿਖਾਈ ਜਾਂਦੇ ਵੀਰੇ ਬੱਚੇ। ਖੁਰਾਕ ਤਾਂ ਤੁਹਾਡੇ ਸਾਹਮਣੇ ਖੁੱਲੀਆਂ ਦੇਖ ਲਓ ਵੀਰੇ, ਸਮਾਨ ਆਹੀਂ ਪਿਆ ਰਹਿੰਦਾ ਖੁੱਲੀਆਂ।
ਸਹੀ ਗੱਲ ਆ ਜੀ, ਹੁਣ ਵੀ ਭਰਿਆ ਪਿਆ ਨਾ ਹਜੇ,
ਹਾਂ ਵੀਰੇ ਐਂ ਰਹਿੰਦਾ ਆਪਣੇ, ਉਹ ਕੰਮ ਕਿਲੋ ਵਾਲਾ ਹਿਸਾਬ ਖਤਮ ਕਰਿਆ ਹੋਇਆ।
ਠੀਕ ਆ।
ਹਾਂ ਕਿਲੋਗ੍ਰਾਮ ਵਾਲੇ ਉਹ ਕੰਮ ਨਹੀਂ ਹੈਗੇ।
ਕਿਲੋਗ੍ਰਾਮ ਵਾਲਾ ਕੰਮ ਨਹੀਂ।
ਆਹ ਦੇਖ ਲੈ ਵੀਰੇ ਦੁੱਲਾ, ਹਾਂ ਇਹ ਦੁੱਲਾ ਵੀਰੇ,
ਲੈ ਵੀ ਆਹ ਦੁੱਲਾ, ਲੈ ਵੀ ਮਿੱਤਰੋ ਬੱਕਰਾ ਦੇਖੋ, ਮੈਨੂੰ ਲੱਗਦਾ ਕੁਆਂਟਲ weight ਹੋਊਗਾ ਇਹਦੇ ਵਿੱਚ ਯਾਰ, ਕੁਆਂਟਲ ਹੈਗਾ weight ਹਨਾ।
ਹਾਂ ਕੁਆਂਟਲ ਹੈਗਾ ਵੀਰੇ, ਦੇਖ ਸਕਦੇ ਹੋ ਵੀਰੇ।
ਸ਼ਾਈਨਿੰਗ ਬਾਈ ਜੀ ਬਹੁਤ ਆ ਗਈ, ਤੁਸੀਂ ਉਰੇ ਆ ਕੇ ਸ਼ਾਈਨਿੰਗ ਦੇਖ ਕੇ ਜਾਇਓ, ਮੂੰਹ ਦੇਖ ਲਓ ਚਾਹੇ ਬੱਕਰੇ ਵੀ ਦੀ ਬਾਈ, ਇੰਨੀ ਸ਼ਾਈਨਿੰਗ।
ਬਿਲਕੁਲ ਵੀਰੇ ਆਪਣੇ ਸਾਰੇ ਜਾਨਵਰ ਚ ਐਂ ਹੈ ਨਿਗਾ, ਬੱਕਰੀਆਂ 'ਚ ਵੀ।
ਹਾਂ ਸਹੀ ਗੱਲ। ਇਹ ਕਿਵੇਂ ਵੀ ਬਾਈ, ਇਹ ਬੱਕਰਾ ਦੰਦ ਦੁੰਦ ਕਿਵੇਂ ਹੈਗਾ?
ਇਹ 6 ਦੰਦ ਹੋ ਗਿਆ ਵੀਰੇ।
ਲੈ ਵੀ 6 ਦੰਦ ਹੋ ਗਿਆ, ਟੈਸਟੀਕਲ ਬਾਈ ਦੇਖ ਸਕਦੇ ਹੋ ਨਾ ਬਰੀਡਿੰਗ ਦੇ ਲਈ।
ਇਹ ਸਾਰੇ ਬੱਚੇ ਬਰੀਡਿੰਗ ਵਾਸਤੇ ਤਿਆਰ ਕਰੇ ਹੋਏ ਨੇ। ਜਿਵੇਂ ਇਸ ਟਾਈਮ ਨਿੱਕੂ ਦੀ ਕ੍ਰੋਸਿੰਗ ਚੱਲਦੀ ਆ, ਠੀਕ ਆ।
ਹੂੰ
ਹੁਣ ਇਸ ਤੋਂ ਬਾਅਦ ਸਮੁੰਦਰ ਛੱਡ ਦਾਂਗੇ, ਠੀਕ ਆ, ਫਿਰ ਚੇਂਜ ਕਰ ਦਾਂਗੇ।
ਠੀਕ ਆ।
ਫਿਰ ਆਹ ਬੱਚਾ ਅਗਲੇ ਸਾਲ ਵਾਸਤੇ ਤਿਆਰ ਹੋ ਰਿਹਾ, ਦੇਖੋ ਖੀਰਾ ਬੱਚਾ, ਇਹਦਾ ਪਾਲਾ।
ਕੀ ਨਾਮ ਹੈ ਇਹਦਾ ਬਾਈ? ਪਾਲਾ। ਲੈ ਪਾਲਾ, ਲੈ ਵੀ ਇਹ ਹੈਗਾ ਪਾਲਾ।
ਹਾਂਜੀ ਇਹਦਾ ਨਾਮ ਪਾਲਾ ਵੀਰੇ। ਹਾਂ ਇਹ ਕੰਪੀਟੀਸ਼ਨ ਤੇ ਗਿਆ ਸੀ ਪਹਿਲੀ ਵਾਰੀ ਫੂਲੇ ਵਾਲਾ, ਉੱਥੋਂ ਕੰਪੀਟੀਸ਼ਨ ਤੇ ਵਧੀਆ ਨੰਬਰ ਦੇ ਵਿੱਚ ਆਇਆ, ਸੈਕਿੰਡ ਪ੍ਰਾਈਜ਼ ਦੇਖ ਸਕਦੇ।
ਲੈ ਵੀ ਦੱਸ। ਹਾਂ ਹਾਂਜੀ, ਅੱਛਾ। ਲੈ ਵੀ ਦੇਖ ਸਕਦੇ ਬਾਈ ਇਹ।
ਇਹਦੀ ਉੱਥੇ ਰੌਲਾ ਪਿਆ ਸੀ ਥੋੜਾ, ਤੁਹਾਨੂੰ ਮੈਂ ਦੱਸ ਦਵਾਂ ਆਹ ਸਿੰਗਾਂ ਤੇ ਅੱਜ ਧਿਆਨ ਨਾਲ ਵੀਰ ਦੇਖ ਲਿਓ ਮਾੜਾ ਜਿਹਾ।
ਹਾਂ, ਕੀ ਰੌਲਾ ਪਿਆ ਸੀ ਬਾਈ?
ਇਹਦੇ ਆਹ ਸਿੰਗਾਂ ਤੇ ਰੌਲਾ ਪਿਆ ਸੀ, ਬੰਦੇ ਕਹਿੰਦੇ ਵੀ ਸਿੰਗ ਚੱਪੇ ਨਹੀਂ ਹੋਣੇ। ਤੇ ਅੱਜ ਤੁਸੀਂ ਸਮਾਰ ਕੇ ਵੀਰੇ ਵੀਡੀਓ 'ਚ ਦਿਖਾ ਦਿਓ ਵੀ ਸਿੰਗ ਚੱਪੇ ਨੇ ਜਾਂ ਉੱਪਰ ਟੇਢੇ ਨੇ।
ਅੱਛਾ, ਲੈ ਵੀ ਸਿੰਘ ਦੇਖ ਸਕਦੇ ਨਾ, ਸਹੀ ਗੱਲ ਆ, ਸਹੀ ਮੁੜ ਗਿਆ ਬਾਈ।
ਮੁੜ ਗਿਆ ਵੀਰੇ ਬਿਲਕੁਲ ਨਾਲ ਨਾ, ਬਸ ਇਹ ਗੱਲ ਨੂੰ ਸਮਝੋ ਵੀਰੇ।
ਉਦੋਂ ਕਿਵੇਂ ਸੀ ਬਾਈ? ਉਦੋਂ ਕਿਵੇਂ ਸੀ ਬਾਈ?
ਇੰਨਾ ਰੌਲਾ ਪਾਇਆ ਬੰਦਿਆਂ ਨੇ, ਥੋੜੇ ਉੱਪਰ ਸੀ।
ਉੱਚੇ ਦੇ ਦੋ ਸਿੰਘ।
ਯਾਦ ਰੱਖੋ ਕੁਛ ਬੱਕਰੇ ਹੁੰਦੇ ਨੇ ਜਿਹੜੇ ਲੰਬੇ ਸਿੰਗਾਂ 'ਚ ਵਗ ਜਾਂਦੇ ਨੇ ਮਾੜੇ ਜਿਹੇ, ਉਹ ਚੱਪੇ ਕਰਕੇ ਮੋੜਦੇ ਨੇ ਸਿੰਗ, ਠੀਕ ਆ।
ਹਾਂ ਹਾਂ ਹੂੰ ਠੀਕ ਆ, ਸਹੀ ਗੱਲ ਆ ਹਨਾ।
ਹਾਂ ਦੇਖ ਲਓ ਤੁਸੀਂ, ਮੋੜ ਗਿਆ ਸਿੰਗ।
ਲੈ ਵੀ ਹੁਣ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਆ ਬਾਈ, ਦੇਖ ਸਕਦੇ ਹੋ ਫੇਸ ਕੁਆਲਿਟੀ ਬਾਈ, ਦੇਖ ਸਕਦੇ ਹੋ ਸਭ ਕੁਛ।
ਤੇ ਪੁੜੇ ਦੇਖ ਵੀਰੇ ਬੱਕਰੇ ਦੇ, ਦੇਖ ਪੱਟ ਬੱਕਰੇ ਦੇ ਪਿਛਲੇ, ਕਿਉਂ ਵੀਰੇ ਹੈਗੇ ਨੇ ਚੰਗੀ ਮੱਝ ਭਰ ਕੇ।
ਸਹੀ ਗੱਲ ਆ ਬਾਈ, ਜਮੀ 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 ਬਾਈ। ਲੈ ਵੀ ਇਹ ਕਿੰਨੇ ਦੰਦ ਹੋ ਗਿਆ ਬਾਈ?
ਆਹੀ ਚੀਜ਼ਾਂ ਨੇ ਵੀਰੇ ਬਸ ਬੱਕਰਿਆਂ ਦੇ।
ਇਹ ਵੀਰੇ ਹਲੇ ਖੀਰਾ।
ਖੀਰਾ?
ਹਾਂ, ਇੱਕ ਬੱਚਾ ਆਪਣੇ ਵੇਚਤਾ, ਉਹ ਇਦੋਂ ਵੀ ਡਬਲ ਸੀ।
ਲੈ ਵੀ ਖੀਰਾ ਬੱਚਾ ਹੈਗਾ। ਹਾਈਟ ਕਿੰਨੀ ਹੈ? ਹਾਈਟ ਕਿੰਨੀ ਆ ਬਈ ਇਹਦੀ?
ਇਹਦੀ 40 ਪਲੱਸ ਹਾਈਟ ਆ।
ਲੈ ਵੀ 40 ਪਲੱਸ ਹਾਈਟ ਆ ਤੇ ਖੀਰਾ, ਯਕੀਨ ਤਾਂ ਨਹੀਂ ਆਉਂਦਾ ਖੀਰੇ ਦਾ ਯਾਰ।
ਯਕੀਨ ਤਾਂ ਫਿਰ ਕਰਨਾ ਪੈਂਦਾ ਕਿ ਨਹੀਂ? ਹਾਂ।
ਚੱਲ ਲੈ ਵੀ ਹੋਰ ਫੜ ਲੈ ਤੈਂ, ਲੈ ਵੀ ਲਿਆ। ਇਹ ਵੀ ਮਿੱਤਰੋ ਦੇਖ ਸਕਦੇ ਹੋਗੇ, ਸਪੈਸ਼ਲ ਨਾ ਬੱਕਰਿਆਂ ਵਾਸਤੇ ਜਗ੍ਹਾ ਰੱਖੀ ਹੋਈ ਹੈ ਪੋਲੀ ਪੋਲੀ। ਬਾਈ ਕਹਿੰਦਾ ਵੀ ਇੱਥੇ ਬਸ ਐਂ ਰਹਿੰਦਾ ਖਿੰਡਿਆ।
ਆਹ ਦੇਖ ਲੈ ਬਾਈ, ਹਰ ਇੱਕ ਰੰਗ ਮਿਲੂ,
ਸਹੀ ਗੱਲ ਆ ਬਾਈ।
ਮਲਟੀ, ਹਰ ਇੱਕ ਰੰਗ, ਹਰ ਇੱਕ ਆਈਟਮ।
ਲੈ ਵੀ ਇਹ ਆ ਗਿਆ ਬੂਰ ਕੰਨਾ, ਬੂਰ ਕੰਨਾ ਆ ਗਿਆ ਬਾਈ।
ਹਾਂ, ਇਹ ਬੂਰ ਕੰਨਾ ਰੰਗ ਆ ਵੀਰੇ, ਦੇਖ ਸ਼ੇਰੂ ਹੈ ਇਹਦਾ। ਤੁਸੀਂ ਨੇ ਪਹਿਲਾਂ ਕੰਪੀਟੀਸ਼ਨ ਦੇਖਿਆ, ਬਹੁਤ ਕੰਪੀਟੀਸ਼ਨ ਨੇ।
ਸ਼ੇਰੂ ਆ ਗਿਆ ਇਹ।
ਹਾਂ, ਇਹ ਸ਼ੇਰੂ ਹੈ।
ਇਹ ਸ਼ੇਰੂ ਆ ਬਾਈ, ਨੱਕ ਦੇਖ ਸਕਦਾ ਬਾਈ, ਪੂਰਾ ਕੁੰਡਾ ਨੱਕ ਆ ਨਾ।
ਇਹ ਦੋ ਦੰਦ ਹੋ ਗਿਆ ਵੀਰੇ। ਹਾਂ, ਇਹ ਦੋ ਦੰਦ ਹੋ ਗਿਆ।
ਇਹ ਦੁੱਗਾ ਬਾਈ,
ਹਾਂ, ਲੈਂਥ ਬਹੁਤ ਆ ਬੱਚੇ ਦੀ।
ਲੈਂਥ ਬਹੁਤ ਆ ਬਾਈ। ਇਹ ਰੰਗ ਕਿਹੜਾ ਆ ਗਿਆ ਬਾਈ ਇਹ?
ਇਹ ਵੀਰੇ ਕਾਲਾ।
ਕਾਲਾ, ਠੀਕ ਆ।
ਹਾਂ, ਇਹ ਸਾਡੇ ਆਪਣੇ ਨਾ ਤੈਨੂੰ ਦੱਸਿਆ ਨਹੀਂ ਮੈਂ ਉੱਥੇ ਮੇਮਣਾ ਦਿਖਾਇਆ, ਇਹ ਰੰਗ ਬਦਲ ਦਿੰਦੇ ਨੇ।
ਰੰਗ ਬਦਲ ਦਿੰਦੇ ਨੇ, ਠੀਕ ਆ।
ਹਾਂ, ਰੰਗ ਕੱਢਦੇ ਬਹੁਤ ਨੇ ਉਹ। ਜਿਵੇਂ ਹੁਣ ਪਹਿਲਾਂ ਤੁਹਾਨੂੰ ਦਿਖਾਇਆ, ਇਹ ਰੰਗ ਬਾਲ ਬੂਲ ਝੜ ਜਾਂਦੇ ਜਦੋਂ ਬਿਲਕੁਲ ਨਾਗਰੇ ਹੁੰਦੇ ਨੇ ਜਿਹੜੇ ਪੂਰੇ ਬੱਕਰੇ ਨੇ ਬੜੇ ਹਨਾ, ਬਿਲਕੁਲ ਪੱਕੇ ਹੁੰਦੇ ਉਹ।
ਹਾਂ
ਜਿਵੇਂ ਹੁਣ ਸਾਹ ਕਾਲਾ ਹੋ ਜੂ ਇਹ।
ਸਾਹ ਕਾਲਾ ਹੋ ਜੂ ਹੈਂ।
ਹਾਂ, ਕੰਨ ਚਿੱਟੇ ਨੇ, ਦੇਖ ਲੈ ਇਹਦੇ। ਇਹਦੀ ਮਾਂ ਸ਼ੇਰੀ ਸੀ
ਲੈ ਵੀ ਠੀਕ ਆ। ਟੈਸਟੀਕਲ ਬਾਈ ਦੇਖ ਸਕਦੇ ਜਮਾ ਗੋਲ ਟੈਸਟੀਕਲ।
ਵੀਰੇ। ਜਮੀ ਟੈਸਟੀਕਲ ਤਾਂ ਨੰਬਰ A plus ਜਾਂਦੇ ਨੇ ਜੇ ਕੰਪੀਟੀਸ਼ਨ ਜਾਂਦੇ ਨੇ ਨਾ, A plus ਹੁੰਦੇ ਨੇ ਟੈਸਟੀਕਲ ਤਾਂ ਸਾਰੇ ਬੱਕਰਿਆਂ ਦੇ।
ਠੀਕ ਆ, ਸਹੀ ਗੱਲ ਹੈ। ਹੋਰ ਫੜ ਲਓ ਬਾਈ ਬੱਕਰਾ ਹੁਣ ਜਿਹੜੇ ਹੁਣ ਤਿਆਰ ਕਰ ਬੱਚੇ ਤਿਆਰ ਕਰ ਰਹੇ ਨੇ।
ਤੁਹਾਨੂੰ ਬੱਚਾ ਦਿਖਾਉਣੇ ਆ ਆਹ ਵੀਰੇ, ਆਹ ਬੱਚਾ ਤਿਆਰ ਕਰ ਰਿਹਾ। ਕਾਲੇ ਦੀ ਬਹੁਤ ਡਿਮਾਂਡ ਹੋ ਰਹੀ ਸੀ, ਮੈਂ ਕਿਹਾ ਰੱਬ ਸੁੱਖ ਸ਼ਾਂਤੀ ਰੱਖੇ, ਕਾਲਾ ਵੀ ਕਰ ਦਿਆਂਗੇ ਪਰਦੇ।
ਹਾਂ, ਕਾਲਾ ਵੀ ਤਿਆਰ ਕਰ ਦਾਂਗੇ।
ਲਓ ਜੀ, ਮੈਂ ਕਿਹਾ ਕਾਲਾ ਵੀ ਤਿਆਰ ਕਰ ਦਿਆਂਗੇ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ।
ਆ ਗਿਆ ਯੂਮਨ, ਇਹਦਾ ਨਾਮ ਯੂਮਨ।
ਕਿਹੜਾ?
ਯੂਮਨ, ਹਾਂ, ਯੂਮਨ ਨਾਮ ਇਹਦਾ।
ਹਿਊਮਨ। ਲੈ ਵੀ ਹਿਊਮਨ ਆ ਇਹਦੇ। ਇਹ ਨਾਮ ਕਿੱਥੋਂ ਕੱਢ ਕੇ ਲੈ ਕੇ ਆਉਂਦੇ ਹੋਏ?
ਹਾਂ ਦੇ ਇਹ ਸਾਡੇ ਨਵੀ ਦੇ ਨਾ ਜਿਹੜਾ ਬੱਕਰਾ ਰੱਖਿਆ ਸੀ ਉਹਨਾਂ ਦਾ ਨਾਮ ਯੂਮਨ।
ਹਾਂਜੀ, ਅੱਛਾ ਉਹਦਾ ਨਾਮ ਸੀਗਾ, ਠੀਕ ਐਂ ਆਉਂਦਾ ਨਾਮ ਆ ਫਿਰ।
ਹਾਂ ਜੀ,
ਲੈ ਵੀ ਫੇਸ ਕੁਆਲਿਟੀ ਚੈੱਕ ਕਰੋ, ਚਿੱਟੀਆਂ ਅੱਖਾਂ ਦੇ ਵਿੱਚ ਆ।
ਕਾਲਾ ਮੈਂ ਕਿਹਾ ਬਾਈ ਕਾਲਾ ਵੀ ਕਰ ਦਾਂਗੇ ਤਿਆਰ, ਕੋਈ ਗੱਲ ਨੀ, ਰੱਬ ਜ਼ਿੰਦਗੀ ਲਾਵੇ।
ਸਹੀ ਗੱਲ ਆ, ਕਾਲਾ ਵੀ ਹੋ ਜੂ ਤਿਆਰ ਬਾਈ ਨਾ। ਇਹ ਕਿੰਨੇ ਟਾਈਮ ਦਾ ਹੋ ਗਿਆ ਬਾਈ?
ਹਾਂ, ਇਹਦਾ ਬਰੇ ਖੀਰਾ ਬੱਚਾ।
ਖੀਰਾ ਬੱਚਾ ਮਤਲਬ ਹੋਊਗਾ ਇਹ 9 ਮਹੀਨੇ ਦਾ ਹੋਊਗਾ ਕਿ ਨਾ? ਇਹ 7-8, ਲੈ ਵੀ 7-8 ਮਹੀਨੇ ਦਾ ਬੱਚਾ ਹਨਾ।
ਨਹੀਂ, 8 7 7 8 ਮਹੀਨੇ ਦਾ, 7 ਮਹੀਨੇ ਦਾ।
ਟੈਸਟੀਕਲ ਬਾਈ ਤੁਸੀਂ ਦੇਖ ਸਕਦੇ।
ਆਪਾਂ ਬਾਹਲਾ ਲਿਖਦੇ ਲੁਖਦੇ ਨਹੀਂ ਹੈਗੇ ਇਹ ਚੀਜ਼ਾਂ,
ਠੀਕ ਆ, ਬਣੇ ਤੀ ਦੱਸੂ ਇਹਦਾ ਵੀ ਜੋ ਬਣ ਗਿਆ ਬਣੇ ਦੀ ਦੱਸ।
ਆਪਾਂ ਉਮਰਾਂ ਤੇ ਧਿਆਨ ਨਹੀਂ ਰੱਖਦੇ, ਬਸ ਸਾਂਭਣ ਸੰਭਾਲ ਤੇ ਤਿਆਰ ਕਰਦੇ ਹਨਾ।
ਸਹੀ ਗੱਲ ਆ।
ਜਦੋਂ ਇਹ ਬਣ ਜਾਂਦੇ ਨੇ ਫਿਰ ਆਪੇ ਪਤਾ ਲੱਗ ਜਾਂਦਾ।
ਹੋਰ ਫੜ ਲਓ ਬਈ।
ਆਹ ਬੱਚਾ ਦੇਖ ਲਓ ਹੁਣ ਤੁਸੀਂ,
ਲੈ ਵੀ ਮਿੱਤਰੋ ਆਹ ਤੁਹਾਨੂੰ ਦਿਖਾਉਣਾ ਕਿ ਲਾਸਟ ਜਮਾ ਦੇਖ ਸਕਦੇ ਹੋ, ਪਿੰਡਾਂ ਦੇਖ ਸਕਦੇ ਬਈ, ਸੈਨਿਕ ਬਹੁਤ ਆ ਨਾ, ਬਾਲ ਬੂਲ ਹੈ ਹੀ ਨਹੀਂ ਜਮੇ।
ਆਹ ਦੇਖ ਵੀਰੇ ਬੱਚਾ, ਪਿੰਡਾ ਦੇਖ ਬੱਚੇ ਦਾ ਵੀਰੇ। ਲੈ ਵੀਰੇ, ਬੱਚਾ ਪੂਰਾ ਸਟੈਂਡਰਡ ਬਣੂ। ਜੇ ਕਿਸੇ ਵੀਰ ਨੇ ਬਰੀਡਿੰਗ ਵਾਸਤੇ ਬੱਚਾ ਲੈਣਾ ਹੋਵੇ ਨਾ ਤਾਂ ਬੱਚਾ ਦੇ ਦਾਂਗੇ ਵੀਰੇ, ਆਪਾਂ ਸੇਲ ਕਰ ਦਾਂਗੇ।
ਹਾਂ ਠੀਕ ਆ ਜੀ।
ਬਹੁਤ ਸ਼ਾਨਦਾਰ ਬੱਚਾ, ਇਹਦੀ ਮਾਂ ਬਹੁਤ ਨਜਾਇਜ਼ ਚੰਗੀ ਸੀ, ਪੂਰੇ ਟੌਪ ਕੁਆਲਿਟੀ ਦਾ ਬੱਚਾ ਵੀਰੇ।
ਠੀਕ ਆ।
ਆਹ ਟੈਸਟੀਕਲ ਦਾ ਵੀ ਪੂਰਾ ਇੱਕ ਨੰਬਰ ਹੈ ਇਹ, ਬਿਲਕੁਲ
ਲੈ ਵੀ ਦੇਖ ਫੇਸ ਫੂ ਦੇਖ ਸਕਦੇ ਹੋ। ਸਹੀ ਗੱਲ ਆ, ਮੋਟੇ ਸਿੰਘਾਂ ਚ ਆ ਗਿਆ ਨਾ।
ਪੂਰੇ ਵੀਰੇ ਸਿੰਗ ਪੂਰੇ ਟੌਪ ਦੇ ਬਣਨਗੇ, ਚੱਪੇ ਸਿੰਗ, ਮੋਟੇ ਸਿੰਗ ਵਧੀਆ।
ਹਾਂ ਸਹੀ ਗੱਲ ਆ। ਚੱਪ
ਨਾਲੇ ਬਰੀਕੀ ਦੇ ਵਿੱਚ ਦੇਖੀ ਵੀਰੇ, ਪਿੰਡਾ ਦੇਖੀ ਤੂੰ, ਫਾਲਤੂ ਬਾਲ ਨੇ, ਮੂੰਹ ਸਿਰ ਬਹੁਤ ਸੋਹਣਾ ਬਣਾਊਗਾ ਬੱਚਾ।
ਹਾਂ ਠੀਕ ਆ ਬਾਈ।
ਠੀਕ ਹੈ,
ਖਵਾਉਣੇ ਕੀ ਆਗੇ ਹੁਣ? ਇੱਧਰ ਆ ਜਾਓ ਹੁਣ ਲਾਸਟ ਗੱਲ ਤੇ ਜਾਵਾਂ।
ਖਵਾਉਣੇ ਦਾ ਜਾਨ ਹੀ ਰਹਿ ਗਈ, ਬਾਕੀ ਤਾਂ ਸਾਰਾ ਕੁਝ ਹੀ ਖਵਾ ਦਿੰਦੇ ਆ।
ਜਾਨ ਲੈ ਵੀ ਜਾਨ ਖਵਾਉਣੀ ਪੈਂਦੀ ਹੈਗੀ ਬੱਕਰੇ ਤਿਆਰ ਕਰਨ ਵਾਸਤੇ ਹਨਾ।
ਹਾਂ, ਹੁਣ ਦੇਖ ਲੈ ਵੀਰੇ, ਆਹ ਸਾਰੀ ਦਿਹਾੜੀ ਤਾਂ ਆਹ ਦੇਖ ਲੈ ਤੂੰ ਕੁਮਾਰਾ ਨਿਰੀ ਫਲੀ ਆ।
ਹਾਂ ਐਂ ਪਿਆਰੂ ਫਿਰ, ਐਂ ਪਿਆਰੂ ਖੁਰਲੀ ਦੇ ਵਿੱਚ ਹੈਂ।
ਠੀਕ ਆ, ਹਾਂ, ਸ਼ਾਮ ਨੂੰ ਹੈਗਾ। ਠੀਕ ਆ, ਇਹ ਵਿਹਲੀ ਹੋਊਗਾ। ਆ ਥੱਲੇ ਹੁਣ ਤੁਹਾਨੂੰ ਸਾਰਾ ਖੜਿਆ ਗਮਾਰਾ ਹੀ ਦਿਖ ਰਿਹਾ, ਫਿਰ ਥੱਲੇ ਲੁੰਗ ਪੈ ਜਾਊਗੀ।
ਕੁਵਾਰੀ ਦੇਖ ਰਿਹਾ, ਸਹੀ ਗੱਲ ਹੈ।
ਠੀਕ ਆ, ਹਾਂ, ਫਿਰ ਸ਼ਾਮ ਨੂੰ ਪੈਣ ਲੱਗੇ ਛੋਲਿਆਂ ਛਿਲਕਾ, ਕਣਕ, ਮੱਕੀ, ਆਪਦੀ ਯਾਰ ਪੂਰੀ ਬਾਹ ਲਾ ਕੇ ਹਟਦੇ ਆ, ਸਿੱਧੀ ਗੱਲ ਸਾਂ ਵੀਰੇ।
ਅੱਛਾ ਠੀਕ ਆ। ਹੂੰ ਪੂਰੀ ਬਾਹ ਲਾ ਕੇ।
ਹਾਂ, ਬਾਕੀ ਫਿਰ ਰੱਬ ਦੀ ਹਨਾ, ਕਹਿੰਦਾ ਰੱਬ ਇਹਨਾਂ ਨੂੰ ਸੁੱਖ ਸ਼ਾਂਤੀ ਰੱਖੇ ਸਾਰਾ ਕੁਛ ਹੀ ਹਨਾ।
ਠੀਕ ਆ, ਸਹੀ ਗੱਲ ਆ।
ਹਾਂ, ਆਪਦੇ ਵੱਲੋਂ ਪੂਰੀ ਮਿਹਨਤ ਕਰਕੇ ਉਹ ਕੰਮ ਨਹੀਂ ਹੈਗਾ ਵੀਰੇ।
ਉਹ ਗਿਣਤੀ ਮਿੰਤੀ ਵਾਲਾ ਕੰਮ ਨੀ ਗਾ ਵੀ ਵੀ ਹਾਂ,
ਜੇ ਗਿਣਤੀ ਮਿੰਤੀ ਕਰਨੀ ਆ ਫਿਰ ਬੱਕਰੀਆਂ ਰੱਖੀਆਂ ਜਾਂਦੀਆਂ।
ਫੇਰ ਨੀ ਬੱਕਰੀਆਂ ਪਾਲਦੀਆਂ ਨਾ।
ਤਾਂ ਕੁੱਤੇ ਨੂੰ ਰੱਖ ਲਓ ਭਾਈ, ਕੌਲੀ ਜਾਏ ਕੌਲੀ ਭਰ ਕੇ ਪਾ ਕੇ ਸਰਜੂ, ਇਹ ਨਹੀਂ ਸਾਰਦੇ ਸੂਰਦੇ।
ਹੂੰ ਇਹ ਨੀ ਸਾਰਦੀਆਂ ਨਾ।
ਇਹ ਜਿੰਨਾ ਖਾਣ ਉਹ ਜਦੀ ਪਰਲੇ ਪਾ ਕੱਢ ਕੇ ਫੇਰ ਆਏ ਨੇ, ਮਿੰਗਣ ਕਰੀ ਹੈ ਜਦੀ ਬਰਾਬਰ।
ਸਹੀ ਗੱਲ ਆ, ਸਹੀ ਗੱਲ ਆ ਬਈ। ਇੰਨਾ ਖਵਾ ਕੇ ਕਮਾਈ ਹੁੰਦੀ ਹੈ ਕਿ ਨਹੀਂ ਹੁੰਦੀ ਤੁਹਾਨੂੰ?
ਵੀਰੇ ਕਮਾਈ ਬਹੁਤ ਜਦ ਦੇਖ ਆਪਾਂ ਐਵੇਂ ਹਨਾ ਕਹੀ ਜਾਈਏ, ਬਹੁਤ ਕਮਾਈ ਆ, ਰੱਬ ਦੇ ਨਾਲ ਰਜਾਤ ਆ, ਕਿਰਪਾ ਮਾਲਕ ਦੀ, ਬਹੁਤ ਰਜਾਇਆ ਪਸ਼ੂਆਂ ਨੇ, ਠੀਕ ਆ।
ਕਮਾਈ ਬਹੁਤ ਆ। ਹੂੰ ਹਾਂ, ਠੀਕ ਆ ਜੀ।
ਕਮਾਈ ਇਹ ਉਹਨੂੰ ਦਿੰਦੀਆਂ ਨੇ ਜਿਹੜਾ ਇਹਨਾਂ ਵੱਲ ਸਿੱਧਾ ਹੁੰਦਾ, ਜਿਹੜਾ ਪੁੱਠਾ ਹੁੰਦਾ ਫਿਰ ਇਹ ਪੁੱਠੀਆਂ ਹੋ ਜਾਂਦੀਆਂ ਨੇ,
ਪੁੱਠੀਆਂ ਹੋ ਜਾਂਦੀਆਂ ਹਨਾ। ਸਹੀ ਗੱਲ ਆ।
ਸਿੱਧੀਆਂ ਜਿਹੀਆਂ ਗੱਲਾਂ ਨੇ।
ਹੂੰ
ਇਹਨਾਂ ਨੂੰ ਦਿਲ ਤੋਂ ਬੰਦਾ ਮਿਹਨਤ ਕਰਦਾ ਇਹਨਾਂ ਵੱਲ, ਠੀਕ ਆ, ਰੂਹ ਲਾ ਕੇ ਮਿਹਨਤ ਕਰਦਾ ਤਾਂ ਬੰਦੇ ਨੂੰ ਰਜਾ ਦਿੰਦੇ ਨੇ ਵੀਰੇ।
ਹੂੰ
ਬਹੁਤ ਬੰਦੇ ਰਜਾਏ ਪਏ ਵੀ ਨੇ, ਤੁਸੀਂ ਰੋਜ਼ ਦੇਖਦੇ ਹੋ, ਠੀਕ ਆ, ਤੇ ਨਾਮ ਵੀ ਕਮਾਉਂਦੀਆਂ ਨੇ ਬੰਦਿਆਂ ਦੇ, ਐ ਨਹੀਂਗਾ ਵੀ, ਠੀਕ ਆ।
ਠੀਕ ਆ ਜੀ। ਹੂੰ
ਬਸ ਬੰਦਾ ਸਿੱਧੇ ਮਨ ਲਾ ਕੇ ਇਹਨਾਂ ਵੱਲ ਕੰਮ ਕਰੇ, ਘਾਟੇ ਵਾਧੇ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ, ਉਹ ਚੀਜ਼ ਨੂੰ ਇਗਨੋਰ ਕਰੇ।
ਹੂੰ ਹੂੰ
ਜੇ ਸੋਚੇਗਾ ਮਰ ਗਈ ਹਾਏ ਓਏ, ਨਾ ਕੋਈ ਗੱਲ ਨਹੀਂ, ਇੱਕ ਮਰ ਗਈ ਦੋ ਜੰਮਣਗੀਆਂ, ਉਹ ਪਾਲ ਲਾ, ਕੋਈ ਚੱਕਰ ਨਹੀਂ, ਠੀਕ ਆ।
ਹੂੰ ਦੋ ਜੰਮਣਗੇ, ਪਾਲ ਲਾਂਗੇ, ਸਹੀ ਗੱਲ।
ਰੱਬ ਦੇ ਹੁਕਮ ਨਾਲ ਘਾਟੇ ਵਾਧੇ ਚੱਲਦੇ ਰਹਿੰਦੇ ਨੇ, ਮਨ ਲਾ ਕੇ ਰੂਹ ਨਾਲ ਕੰਮ ਕਰੋ। ਜੇ ਨਵਾਂ ਫਾਰਮ ਪਾਇਆ ਤਾਂ ਵੀ ਇੱਕ ਸਾਲ 'ਚ ਨਾ ਸਮਝੋ ਅਸੀਂ ਰਾਜੇ ਬਣ ਜਾਂਗੇ ਜਾਂ ਕਿਸੇ ਬਰਾਬਰ ਰਲ ਜਾਂਗੇ, ਇਹ ਚੀਜ਼ ਕਦੇ ਨਹੀਂ ਸਮਝਣੀ, ਠੀਕ ਆ।
ਹੂੰ ਹੂੰ ਠੀਕ ਆ,
ਮਿਹਨਤ ਕਰੋ, ਫਲ ਪਰਮਾਤਮਾ ਆਪੇ ਲਾ ਦਿੰਦਾ।
ਠੀਕ ਆ ਜੀ। ਦਵਾਈ ਬੂਟੀ ਕਿਹੜੀ ਚੱਲਦੀ ਆ ਵੀ ਰੈਗੂਲਰ? ਕੋਈ ਹੈਗਾ ਕੋਈ ਇਹੋ ਜਿਹੀ ਚੀਜ਼ ਜਿਹੜੀ ਆਪਾਂ ਰੈਗੂਲਰ ਖਵਾਉਣ?
ਰੈਗੂਲਰ ਵੀਰੇ ਕੋਈ ਦਵਾਈ ਬੂਟੀ ਨਹੀਂ ਕਰਦੇ, ਨਾ ਨਾ, ਜਾਂ ਬਸ ਡੀਵਾਰਮਿੰਗ ਆ, ਉਹ ਡੀਵਾਰਮਿੰਗ ਆ ਵੀਰੇ 2.5 ਮਹੀਨਿਆਂ ਬਾਅਦ ਉਹ ਪੱਕਾ ਕਰੋ।
ਕੋਈ ਨਹੀਂ, ਕੱਲਾ ਬਸ ਇਹੀ ਖਵਾਉਣ, ਡੀਵਰਮਿੰਗ ਆ। ਹੂੰ ਹੂੰ
ਬਾਕੀ ਜਿਹੜੀਆਂ ਬਿਮਾਰੀਆਂ ਟੀਕੇ ਲੱਗਦੇ ਨੇ ਉਹ ਜ਼ਰੂਰ ਲਾਓ, PPR, ATT, FMD ਉਹ ਸਾਰੇ ਲਗਾਉਣੇ ਆਪਾਂ, ਤੇ ਐਵੇਂ ਠੀਕ ਆ।
ਉਹ ਜ਼ਰੂਰ ਲਓ PPR। ਹੂੰ ਠੀਕ ਆ।
ਬਾਕੀ ਇਹੀ ਆ ਵੀ ਮਸਾਲੇ ਵਗੈਰਾ ਜ਼ਰੂਰ ਦਿਓ, ਠੀਕ ਆ।
ਮਸਾਲੇ
ਜਿਵੇਂ ਆਪਾਂ ਹੁਣ
ਕੀ ਮਸਾਲਾ ਹੁੰਦਾ, ਕਿਹਾ ਜਾਂ ਕਿਵੇਂ ਤਿਆਰ ਹੁੰਦਾ ਬਈ ਕੀ?
ਮਸਾਲੇ ਦੇ ਵਿੱਚ ਵੀਰੇ ਬਹੁਤ ਆਈਟਮਾਂ ਪੈਂਦੀਆਂ ਨੇ, ਉਹ ਆਪ ਦੇ ਡਿਪੈਂਡ ਆ ਵੀ ਕਿੰਨੀਆਂ ਕਮਾਉਣੀਆਂ ਨੇ, ਜਿਵੇਂ ਕਿ ਕਾਲਾ ਨੂਣ ਹੋ ਗਿਆ, ਦੱਸ ਦਾਂਗੇ ਵੀਰੇ, ਕੋਈ ਚੱਕਰ ਨਹੀਂ।
ਅੱਛਾ, ਦੱਸ ਦੋਗੇ ਜੇ ਕੋਈ ਮੇਰਾ ਵੀਰ ਆਇਆ ਨਾ, ਕੋਈ ਫਾਰਮੂਲਾ ਹੋਊ ਤੁਹਾਡੇ ਕੋਲੇ,
ਉਹ ਵੀਰੇ ਕੋਈ ਚੱਕਰ ਨਹੀਂ, ਦੱਸ ਦਾਂਗੇ ਆਪਾਂ।
ਦੱਸ ਦੋਗੇ?
ਹਾਂਜੀ ਹਾਂਜੀ ਹਾਂਜੀ, ਪੰਸਾਰੀ ਦੇ ਜਾਓ, ਸਾਨੂੰ ਕਾਲ ਕਰ ਲਿਓ, ਕੋਈ ਚੱਕਰ ਨਹੀਂ।
ਲੈ ਵੀ ਜੇ ਹਾਂ, ਲੈ ਵੀ ਮਿੱਤਰੋ ਜੀ, ਬਹੁਤ ਮੇਰੇ ਵੀਰ ਨਾ ਮਸਾਲਾ ਮੰਗਦੇ ਵੀ ਜੇ ਕੋਈ ਬੱਕਰੀਆਂ ਨੂੰ ਦੇਣ ਵਾਸਤੇ ਮਸਾਲਾ ਹੈਗਾ ਵੀ ਸਾਨੂੰ ਦੱਸੋ, ਤਾਂ ਬਾਈ ਤੁਸੀਂ ਸੋਨੂ ਬਾਈ ਨਾਲ ਸੰਪਰਕ ਕਰ ਲਿਓ।
ਦੇਣ ਦੀ ਖਾਤਰ ਤੁਸੀਂ ਆਪ ਕਰ ਲਿਓ, ਦੱਸੋ ਅਸੀਂ ਆਪ, ਕੋਈ ਚੱਕਰ ਨਹੀਂ।
ਹਾਂ, ਬਾਕੀ ਬਾਈ ਆਪਾਂ ਸਪੈਸ਼ਲ ਵੀਡੀਓ ਲੈ ਕੇ ਆਵਾਂਗੇ ਮਸਾਲੇ ਤੇ, ਹਨਾ?
ਬਿਲਕੁਲ ਵੀਰੇ, ਬਿਲਕੁਲ ਤਿਆਰ ਕਰਕੇ ਪੂਰਾ ਮਸਾਲੇ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ।
ਹਾਂ, ਦਿਖਾਵਾਂਗੇ ਤਿਆਰ ਬਾਈ ਤੁਸੀਂ ਆਪ ਕਰਨਾ।
ਹਾਂ, ਰਿਜ਼ਲਟ ਵੀ
ਸਮੱਗਰੀ ਦੱਸ ਦਾਂਗੇ ਵੀ ਕੀ ਕੀ ਆ।
ਸਾਰੀ ਟੋਟਲ ਸਮੱਗਰੀ ਪੰਜੀਰੀ ਤਿਆਰ ਤੁਸੀਂ ਆਪ ਕਰ ਲਿਓ, ਪੰਜੀਰੀ ਤੁਸੀਂ ਆਪ ਤਿਆਰ ਕਰ ਲਿਓ, ਸਮਾਨ ਤੁਹਾਨੂੰ ਅਸੀਂ ਦੱਸ ਦਾਂਗੇ, ਠੀਕ ਹੈ।
ਪੰਜੀਰੀ ਤਿਆਰ ਕਰ ਲਿਓ, ਪੰਜੀਰੀ ਵਾਲਾ ਕੰਮ ਹੀ ਹੋ ਜੂ ਹਨਾ। ਹਾਂ, ਸਮਾਨ ਦੱਸਾਂਗੇ ਅਲੱਗ ਤੋਂ ਵੀਡੀਓ।
ਹਾਂ, ਤੇ ਗਾਰੰਟੀ ਹੋਊਗੀ, ਕੰਮ ਵੀ ਕਰੂ।
ਹਾਂ, ਕੰਮ ਵੀ ਕਰੂ।
ਆਪਾਂ ਚੀਜ਼ ਉਨੀ ਕੁ ਦੱਸਾਂਗੇ ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਫਾਲਤੂ ਆਪਾਂ ਨਾ ਵੀਰੇ ਕਦੇ ਫੜ ਮਾਰੀ ਆ, ਨਾ ਆਪਣੇ ਮਾਰਨੀ, ਠੀਕ ਹੈ।
ਹੂੰ ਸਹੀ ਗੱਲ ਹੈ ਜੀ।
ਜੇ ਐਵੇਂ ਕਹੀਏ ਅਸੀਂ ਬਹੁਤ ਵੱਡੇ ਬਾਗਬਾਨੀ ਆ, ਅਸੀਂ ਨਹੀਂ ਹੈਗੇ ਭਰਾਵਾ, ਅਸੀਂ ਤਾਂ ਜਿੰਨੀ ਕੁ ਜਾਣਕਾਰੀ ਰੱਖਦੇ ਤੁਹਾਨੂੰ ਉਨੀ ਕੁ ਦੱਸਾਂਗੇ,
ਹਾਂ, ਸਹੀ ਗੱਲ ਹੈ। ਠੀਕ ਆ, ਚਲੋ ਠੀਕ ਹੈ ਤੁਹਾਨੂੰ ਬਾਈ ਧੰਨਵਾਦ ਕਰਦਾ ਬਾਈ ਜੀ।
ਠੀਕ ਹੈ ਜੀ। ਧੰਨਵਾਦ ਵੀਰੇ ਬਹੁਤ।
ਵੀਡੀਓ ਕਿਵੇਂ ਲੱਗੀ ਤੇ ਬੱਕਰੇ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸ ਦਿਓ। ਉਮੀਦ ਕਰਦਾ ਕਿ ਤੁਹਾਨੂੰ ਵਧੀਆ ਲੱਗੇ ਹੋਣਗੇ। ਜੇ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ ਹੋਰ ਵੀਰਾਂ ਤੱਕ, ਹਨਾ?
ਹਾਂਜੀ,
ਤੇ ਕਮੈਂਟ ਇੱਕ ਪਿਆਰਾ ਜਿਹਾ ਕਮੈਂਟ ਜਰੂਰ ਕਰ ਦਿਆ ਕਰੋ ਯਾਰ। ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।